ਮੇਰਾ ਨਾਮ ਬਾਲੀ ਆ। ਅੱਜ ਮੈਂ ਇਸ ਵਿਸ਼ੇ ਤੇ ਗੱਲ ਕਰਨੀ ਚਾਹੁੰਦਾ ਹਾਂ ਕਿ ਇਹ ਸੱਚ ਆ ਕਿ ਈਸਾਈ ਧਰਮ ਦਾ ਮੁੱਖ ਸੰਦੇਸ਼ ਕਿਸੇ ਨੂੰ ਮੂਰਖਤਾ ਲੱਗ ਸਕਦਾ ਹੈ। ਸੋ ਇਹਦਾ ਕਾਰਨ ਕੀ ਆ? ਇਹ ਕਿਉਂ ਹੋ ਸਕਦਾ ਹੈ? ਉਹ ਅਸੀਂ ਦੇਖਦੇ ਹਾਂ ਕਿ ਬਾਈਬਲ ਖੁਦ ਦੱਸਦੀ ਆ ਕਿ ਇਹ ਜਿਹੜਾ ਸੰਦੇਸ਼ ਆ, ਇਹ ਕਈਆਂ ਨੂੰ ਮੂਰਖਤਾ ਲੱਗ ਸਕਦਾ ਹੈ। ਜੋ ਯੀਸੂ ਬਾਰੇ ਸਿਖਾਇਆ ਜਾਂਦਾ ਕਿ ਉਹਦੇ ਡੋਲੇ ਹੋਏ ਖੂਨ ਸਦਕਾ ਸਾਨੂੰ ਸਦਾ ਦੀ ਜ਼ਿੰਦਗੀ ਮਿਲਦੀ ਆ ਤੇ ਸਿਰਫ ਸਾਨੂੰ ਉਸ ਚੀਜ਼ ਵਿੱਚ ਯਕੀਨ ਕਰਨ ਦੀ ਲੋੜ ਹੈ ਤੇ ਫਿਰ ਅਸੀਂ ਮੁਕਤੀ ਪਾ ਸਕਦੇ, ਰੱਬ ਨਾਲ ਮੁੜ ਕੇ ਜੁੜ ਸਕਦੇ ਹਾਂ ਤੇ ਫਿਰ ਉਹ ਅਮਰ ਜੀਵਨ ਤੇ ਹੋਰ ਸਾਰੀਆਂ ਜਿਹੜੀਆਂ ਉਹਦੇ ਨਾਲ ਜੁੜਨ ਦੇ ਨਤੀਜੇ ਆ, ਚੰਗੇ ਨਤੀਜੇ ਆ, ਉਹ ਜਦੋਂ ਸਾਨੂੰ ਉਹ ਸਾਨੂੰ ਮਿਲ ਜਾਣਗੇ। ਪਰ ਕਈਆਂ ਨੂੰ ਇਹ ਲੱਗਦਾ ਕਿ ਇਹ ਗੱਲ ਸੈਂਸ ਨਹੀਂ ਬਣਦੀ ਤੇ ਮੈਂ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਹਾਂ, ਤੁਸੀਂ ਸਹੀ ਆ ਕਿ ਇਹ ਲਿਖਿਆ ਵੀ ਹੈ ਪਰਮੇਸ਼ਰ ਦੇ ਬਚਨ ਬਾਈਬਲ ਵਿੱਚ ਕਿ ਨਹੀਂ ਸੈਂਸ ਪੂਰੀ ਤਰ੍ਹਾਂ ਇਹ ਬਣਨੀ। ਸੋ ਆਓ ਮੇਰੇ ਨਾਲ ਦੇਖੀਏ। ਉਹ ਕਹਿੰਦਾ ਸਲੀਬ ਦਾ ਸੰਦੇਸ਼ ਨਾਸ ਹੋਣ ਵਾਲਿਆਂ ਲਈ ਮੂਰਖਤਾ ਹੈ। ਉਹ ਕਹਿੰਦਾ ਸਲੀਬ ਦਾ ਸੰਦੇਸ਼ ਨਾਸ ਹੋਣ ਵਾਲਿਆਂ ਲਈ ਮੂਰਖਤਾ ਹੈ, ਪਰ ਸਾਡੇ ਲਈ ਜਿਹੜੇ ਬਚਾਏ ਜਾਂਦੇ ਹਾਂ ਇਹ ਪਰਮੇਸ਼ਰ ਦੀ ਸ਼ਕਤੀ ਹੈ। ਸੁਣੋ, ਉਹ ਸਮਝਾਊਗਾ। ਕਹਿੰਦਾ ਕਿਉਂਕਿ ਲਿਖਿਆ ਹੈ, ਮੈਂ ਬੁੱਧਵਾਨਾਂ ਦੀ ਬੁੱਧ ਦਾ ਨਾਸ ਕਰਾਂਗਾ ਅਤੇ ਸਮਝਦਾਰਾਂ ਦੀ ਸਮਝ ਨੂੰ ਵਿਅਰਥ ਠਹਿਰਾਵਾਂਗਾ। ਮਤਲਬ ਇਹ ਗੱਲ ਪਹਿਲਾਂ ਹੀ ਲਿਖੀ ਗਈ ਸੀ। ਇਸ ਚਿੱਠੀ ਤੋਂ ਪਹਿਲਾਂ ਇਸ ਲਿਖਾਰੀ ਨੇ ਜਿਹੜਾ ਲਿਖ ਰਿਹਾ, ਇਹਨੇ ਬਾਈਬਲ ਦੇ ਹੋਰ ਹਿੱਸੇ ਪੜ੍ਹੇ ਸੀ ਜਿਹੜੇ ਪਹਿਲਾਂ ਲਿਖੇ ਸੀ ਤੇ ਉਹਨਾਂ ਵਿੱਚ ਇਹ ਗੱਲ ਲਿਖੀ ਸੀ ਕਿ ਰੱਬ ਨੇ ਕੀ ਕਰਨਾ ਸੀ। ਜਿਵੇਂ ਕਿ ਇੱਥੇ ਲਿਖਿਆ, ਰੱਬ ਕਹਿੰਦਾ ਮੈਂ ਬੁੱਧਵਾਨਾਂ ਦੀ ਬੁੱਧ ਦਾ ਨਾਸ ਕਰਾਂਗਾ ਅਤੇ ਸਮਝਦਾਰਾਂ ਦੀ ਸਮਝ ਨੂੰ ਵਿਅਰਥ ਠਹਿਰਾਵਾਂਗਾ। ਕਿੱਥੇ ਹੈ ਬੁੱਧਵਾਨ? ਕਿੱਥੇ ਹੈ ਸ਼ਾਸਤਰੀ? ਕਿੱਥੇ ਹੈ ਇਸ ਯੁੱਗ ਦੇ ਵਿਵਾਦੀ? ਕੀ ਪਰਮੇਸ਼ਰ ਨੇ ਇਸ ਸੰਸਾਰ ਦੇ ਗਿਆਨ ਨੂੰ ਮੂਰਖਤਾ ਨਹੀਂ ਠਹਿਰਾਇਆ? ਕਿਉਂਕਿ ਪਰਮੇਸ਼ਰ ਦੇ ਗਿਆਨ ਅਨੁਸਾਰ ਜਦੋਂ ਸੰਸਾਰ ਨੇ ਆਪਣੇ ਗਿਆਨ ਰਾਹੀਂ ਪਰਮੇਸ਼ਰ ਨੂੰ ਨਾ ਜਾਣਿਆ, ਤਾਂ ਪਰਮੇਸ਼ਰ ਨੂੰ ਚੰਗਾ ਲੱਗਾ ਕਿ ਇਸ ਪ੍ਰਚਾਰ ਦੀ ਮੂਰਖਤਾ ਦੇ ਦੁਆਰਾ ਵਿਸ਼ਵਾਸ ਕਰਨ ਵਾਲਿਆਂ ਨੂੰ ਬਚਾਵੇ। ਸੋ ਇੱਥੇ ਇਹ ਉਹ ਕਹਿੰਦਾ ਖੁਦ, ਇਸ ਪ੍ਰਚਾਰ ਦੀ ਮੂਰਖਤਾ ਦੇ ਦੁਆਰਾ ਵਿਸ਼ਵਾਸ ਕਰਨ ਵਾਲਿਆਂ ਨੂੰ ਬਚਾਵੇ। ਸੋ ਬਾਈਬਲ ਮੰਨਦੀ ਆ ਕਿ ਇਹ ਸੰਦੇਸ਼ ਯੀਸੂ ਬਾਰੇ ਮੂਰਖਤਾ ਲੱਗ ਸਕਦੀ ਕਿਸੇ ਨੂੰ। ਤੇ ਇੱਥੇ ਇੱਦਾਂ ਵੀ ਥੋੜ੍ਹਾ ਜਿਹਾ ਲਿਖਿਆ ਹੈ ਕਿ ਰੱਬ ਨੇ ਹੀ ਇਸ ਤਰ੍ਹਾਂ ਇਸ ਚੀਜ਼ ਨੂੰ ਬਣਾਇਆ ਤਾਂ ਕਿ ਉਹ ਅੱਡ ਕਰ ਸਕਣ ਉਹਨਾਂ ਨੂੰ ਜਿਹੜੇ ਇਸ ਸੰਦੇਸ਼ ਦੇ ਲਾਇਕ ਆ ਤੇ ਉਹਨਾਂ ਨੂੰ ਜਿਹੜੇ ਨਹੀਂ ਲਾਇਕ। ਸੋ ਇਹ ਮੈਂ ਪੂਰੀ ਤਰ੍ਹਾਂ ਨਹੀਂ ਸਮਝਾ ਸਕਦਾ, ਬਸ ਜੋ ਲਿਖਿਆ ਹੈ ਉਹੀ ਮੈਂ ਤੁਹਾਨੂੰ ਦੱਸ ਸਕਦਾ ਹਾਂ। ਪਰ ਅਸੀਂ ਹੋਰ ਪੜ੍ਹਦੇ ਹਾਂ ਇੱਥੇ ਕੀ ਲਿਖਿਆ ਹੈ। ਉਹ ਫਿਰ ਸਮਝਾਉਂਦਾ ਆ, ਕਹਿੰਦਾ ਕਿਉਂਕਿ ਯਹੂਦੀ ਚਿੰਨ੍ਹ ਮੰਗਦੇ ਹਨ ਅਤੇ ਯੂਨਾਨੀ ਗਿਆਨ ਭਾਲਦੇ ਹਨ, ਪਰ ਅਸੀਂ ਸਲੀਬ ਚੜਾਏ ਗਏ ਮਸੀਹ ਦਾ ਪ੍ਰਚਾਰ ਕਰਦੇ ਹਾਂ, ਜਿਹੜਾ ਯਹੂਦੀਆਂ ਲਈ ਠੋਕਰ ਅਤੇ ਪਰਾਈਆਂ ਕੌਮਾਂ ਲਈ ਮੂਰਖਤਾ ਹੈ।
ਸੋ ਇਹ ਕਿਉਂ ਹੋ ਸਕਦਾ ਆ ਕਿ ਕਿਸੇ ਨੂੰ ਕਿ ਯਿਸੂ ਦੇ ਸਲੀਬ ਚੜਾਏ ਜਾਣ ਦਾ ਸੰਦੇਸ਼ ਯਹੂਦੀਆਂ ਨੂੰ ਠੋਕਰ ਖਵਾ ਸਕਦਾ ਹੈ ਤੇ ਪਰਾਈਆਂ ਕੌਮਾਂ ਲਈ ਇਹ ਮੂਰਖਤਾ ਹੈ? ਵੈਲ, ਯਹੂਦੀਆਂ ਨੇ ਤੇ ਇਸ ਗੱਲ ਤੋਂ ਠੋਕਰ ਖਾਣੀ ਸੀ ਕਿਉਂਕਿ ਯਿਸੂ ਖੁਦ ਯਹੂਦੀ ਸੀ ਤੇ ਉਹ ਤਾਂ ਉਮੀਦ ਕਰਦੇ ਸੀ ਕਿ ਕੋਈ ਆਊਗਾ, ਕੋਈ ਜੰਮੂਗਾ ਜਿਹੜਾ ਸਾਨੂੰ ਰੋਮੀ ਸਾਮਰਾਜ ਤੋਂ ਛੁਟਕਾਰਾ ਦਵਾਊਗਾ, ਮਤਲਬ ਸਾਡੀ ਕੌਮ ਨੂੰ ਮੁੜ ਕੇ ਉਹ ਆਜ਼ਾਦੀ ਦਵਾਊਗਾ, ਸ਼ਾਇਦ ਲੜਾਈ ਦੇ ਰਾਹੀਂ, ਸ਼ਾਇਦ ਸਾਮਰਾਜ ਦੇ ਨਾਲ ਲੜਾਈ ਕਰਕੇ, ਅੱਡ ਹੋ ਕੇ, ਰੈਵੋਲੂਸ਼ਨ ਕਰਕੇ, ਰਿਬੈਲੀਅਨ ਕਰਕੇ। ਪਰ ਯਿਸੂ ਤਾਂ ਮਰ ਗਿਆ ਸਲੀਬ ਉੱਤੇ, ਮਤਲਬ ਉਹਨਾਂ ਦੇ ਭਾਣੇ ਯਿਸੂ ਮਰ ਗਿਆ। ਸੋ ਉਹਨਾਂ ਲਈ ਤਾਂ ਇਹ ਸੈਂਸਲੈਸ ਚੀਜ਼ ਸੀਗੀ ਵੀ ਯਿਸੂ ਉਹਨਾਂ ਦਾ ਚੁਣਿਆ ਹੋਇਆ, ਰੱਬ ਨੇ ਉਹਨਾਂ ਨੂੰ ਮੁਕਤੀ ਦਿਵਾਉਣ ਲਈ ਭੇਜਿਆ। ਸੋ ਉਹਨਾਂ ਲਈ ਤਾਂ ਇਹ ਸੈਂਸ ਗੱਲ ਬਣ ਨਹੀਂ ਸੀ। ਇੱਥੇ ਫਿਰ ਲਿਖਿਆ, ਅਤੇ ਪਰਾਈਆਂ ਕੌਮਾਂ ਲਈ ਮੂਰਖਤਾ ਹੈ। ਸੋ ਪਰਾਈਆਂ ਕੌਮਾਂ ਲਈ ਕਿੱਦਾਂ ਇਹ ਸਲੀਬ ਦਾ ਸੰਦੇਸ਼, ਯਿਸੂ ਦੇ ਸਲੀਬ ਦਾ ਸੰਦੇਸ਼ ਮੂਰਖਤਾ ਹੋ ਸਕਦਾ? ਵੈਲ, ਤੁਸੀਂ I guess ਅਸੀਂ ਕਹਿ ਸਕਦੇ ਵੀ ਅਸੀਂ ਵੀ ਪਰਾਈਆਂ ਕੌਮਾਂ ਦੇ ਸੀ। ਸ਼ਾਇਦ ਕਿਸੇ ਪਰਾਈ ਕੌਮ ਦੇ ਬੰਦੇ ਦੇ ਮਨ ਵਿੱਚ ਇਹ ਸਵਾਲ ਖੜਾ ਹੋ ਸਕਦਾ ਵੀ ਯਿਸੂ, ਤੁਸੀਂ ਕਹਿੰਦੇ ਆ ਕਿ ਯਿਸੂ ਦੀ ਸਲੀਬ ਦੇ ਚੜ੍ਹਨ ਦੇ ਕਰਕੇ ਸਾਡੀਆਂ ਜਾਨਾਂ ਬਚਦੀਆਂ, ਸਾਨੂੰ ਸਦਾ ਦਾ ਜੀਵਨ ਮਿਲਦਾ, ਪਰ ਜੇ ਯਿਸੂ ਖੁਦ ਵੀ ਨਹੀਂ ਆਪਣੇ ਆਪ ਨੂੰ ਬਚਾ ਸਕਿਆ, ਉਹਨੇ ਦੂਜਿਆਂ ਲਈ ਕੀ ਕਰਨਾ ਆ? Then ਇਹ ਮੈਂ ਕਹੂੰਗਾ ਇੱਕ ਮਨੁੱਖ ਦੀ ਤੌਰ ਤੇ ਇਹ ਇੱਕ ਸੈਂਸਿਬਲ ਕੁਐਸਚਨ ਹੈ। ਸੋ ਤਾਂ ਹੀ ਕਈਆਂ ਨੂੰ ਇਹ ਗੱਲ ਮੂਰਖਤਾ ਲੱਗਦੀ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਯਿਸੂ ਨਹੀਂ ਆਪਣੇ ਆਪ ਨੂੰ ਬਚਾ ਸਕਦਾ ਤੇ ਫਿਰ ਉਹਨੇ ਮੈਨੂੰ ਕਿੱਦਾਂ ਉਹਨੇ ਬਚਾਉਣਾ ਹੈ, ਬਚਾ ਸਕਿਆ, ਉਹ ਮੈਨੂੰ ਕਿੱਦਾਂ ਬਚਾਊਗਾ? ਪਰ ਉਹ ਕਹਿੰਦਾ, ਪਰ ਉਹਨਾਂ ਲਈ ਜਿਹੜੇ ਬੁਲਾਏ ਹੋਏ ਹਨ, ਭਾਵੇਂ ਯਹੂਦੀ ਭਾਵੇਂ ਯੂਨਾਨੀ, ਮਸੀਹ ਪਰਮੇਸ਼ਰ ਦੀ ਸ਼ਕਤੀ ਅਤੇ ਗਿਆਨ ਹੈ, ਕਿਉਂਕਿ ਪਰਮੇਸ਼ਰ ਦੀ ਮੂਰਖਤਾ ਮਨੁੱਖਾਂ ਦੇ ਗਿਆਨ ਨਾਲੋਂ ਗਿਆਨਵਾਨ ਹੈ ਅਤੇ ਪਰਮੇਸ਼ਰ ਦੀ ਨਿਰਬਲਤਾ ਮਨੁੱਖਾਂ ਦੇ ਬਲ ਨਾਲੋਂ ਬਲਵੰਤ ਹੈ। ਉਹ ਕਹਿ ਰਿਹਾ ਵੀ ਰੱਬ ਨੇ ਰੱਬ ਦੀ ਚੀਜ਼, ਮਤਲਬ ਯਿਸੂ ਨੂੰ ਜਿਹੜਾ ਸਲੀਬ ਉੱਤੇ ਚੜਾਇਆ, ਉਹਦਾ ਕਾਰਨ, ਉਹਦੇ ਨਾਲ ਜੋ ਸਾਰਾ ਕੁਝ ਜੁੜਿਆ ਆ, ਉਹ ਕਿੱਦਾਂ ਸਾਡੀ ਮੁਕਤੀ ਨਾਲ ਜੁੜੀ ਹੋਈ ਉਹ ਚੀਜ਼, ਇਹ ਰੱਬ ਜਾਣਦਾ ਆ। ਤੇ ਜੇ ਕੋਈ ਰੱਬ ਦੀ ਚੀਜ਼ ਨੂੰ ਮੂਰਖਤਾ ਕਹਿੰਦਾ ਆ, ਉਹ ਫੇਰ ਵੀ ਉਹ ਚੀਜ਼ ਇਨਸਾਨ ਦੀ ਸਭ ਤੋਂ ਵੱਡੀ ਕਾਢ ਨਾਲੋਂ ਜ਼ਿਆਦਾ ਠੀਕ ਆ। ਪਰ ਅਸੀਂ ਇਸ ਵੀਡੀਓ ਵਿੱਚ ਮੈਂ ਇਸ ਗੱਲ ਬਾਰੇ ਗੱਲ ਕਰਨੀ ਚਾਹੁੰਦਾ ਆ ਕਿ ਜੇ ਕਿਸੇ ਨੂੰ ਇੱਦਾਂ ਲੱਗਦਾ ਆ ਕਿ ਇਹ ਗੱਲ ਮੂਰਖਤਾ ਹੈ ਇਸ ਕਰਕੇ ਆ ਕਿਉਂਕਿ ਜੇ ਯਿਸੂ ਨੇ ਆਪ ਨੂੰ ਨਾ ਬਚਾ ਸਕਿਆ, ਅਸੀਂ ਕਿੱਦਾਂ ਕਹਿੰਦੇ ਆ ਕਿ ਫਿਰ ਉਹਦੀ ਜਾਨ ਤੇ ਉਹਦੇ ਡੋਲੇ ਹੋਏ ਲਹੂ ਤੇ ਉਹਦੇ ਸੂਲੀ ਉੱਤੇ ਚੜ੍ਹਨ ਦੇ ਕਰਕੇ ਅਸੀਂ ਬਚਾਏ ਜਾਂਦੇ ਹਾਂ, ਅਸੀਂ ਕਿੱਦਾਂ ਕਹਿ ਸਕਦੇ ਹਾਂ? ਉਹ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਯਿਸੂ ਜੇ ਚਾਹੁੰਦਾ ਉਹਨੂੰ ਕੋਈ ਮਰਨ ਦੀ ਲੋੜ ਨਾ ਸੀ। ਇਹਦਾ ਸਬੂਤ ਮੈਂ ਤੁਹਾਨੂੰ ਬਾਈਬਲ ਵਿੱਚੋਂ ਦੇਣਾ ਚਾਹੁੰਦਾ ਹਾਂ। ਦੇਖੋ ਇੱਥੇ ਕੀ ਲਿਖਿਆ ਹੈ। ਦੇਖੋ ਮਤੀ ਦੀ ਕਿਤਾਬ ਵਿੱਚ ਯਿਸੂ ਨੇ ਖੁਦ ਉਸ ਰਾਤ ਕੀ ਕਿਹਾ ਸੀ ਜਦੋਂ ਉਹਨੂੰ ਫੜਵਾਇਆ ਗਿਆ ਸੀ। ਤਦ ਯਿਸੂ ਨੇ ਉਸ ਨੂੰ ਕਿਹਾ, ਮਤਲਬ ਆਪਣੇ ਚੇਲੇ ਨੂੰ, ਉਸ ਦੇ ਚੇਲੇ ਨੇ ਹੁਣੇ ਹੀ ਲੜਾਈ ਕਰਨ ਦੀ ਕੋਸ਼ਿਸ਼ ਕੀਤੀ ਸੀ ਯਿਸੂ ਨੂੰ ਬਚਾਉਣ ਲਈ। ਪਹਿਲਾਂ ਪਹਿਲਾਂ, ਬਾਅਦ 'ਚ ਤਾਂ ਸਾਰੇ ਭੱਜ ਗਏ ਸੀ, ਪਰ ਪਹਿਲਾਂ ਪਹਿਲਾਂ ਲੜਾਈ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨੇ, ਤੇ ਉਹਨੇ ਆਪਣੀ ਤਲਵਾਰ ਕੱਢ ਕੇ ਜਿਹੜੇ ਆਏ ਸੀ ਯਿਸੂ ਨੂੰ ਫੜਨ ਤੋਂ, ਉਹਨਾਂ ਵਿੱਚੋਂ ਇੱਕ ਦਾ ਕੰਨ ਵੱਢ ਦਿੱਤਾ ਸੀ। ਫਿਰ ਯਿਸੂ ਉਹਨੂੰ ਕਹਿੰਦਾ ਆਪਣੇ ਚੇਲੇ ਨੂੰ, ਤਦ ਯਿਸੂ ਨੇ ਉਹਨੂੰ ਕਿਹਾ, ਆਪਣੀ ਤਲਵਾਰ ਮਿਆਨ ਵਿੱਚ ਰੱਖ, ਕਿਉਂਕਿ ਜਿਹੜੇ ਤਲਵਾਰ ਚਲਾਉਂਦੇ ਹਨ ਉਹ ਸਭ ਤਲਵਾਰ ਨਾਲ ਨਾਸ਼ ਹੋਣਗੇ। ਜਾਂ ਕੀ ਤੂੰ ਇਹ ਸੋਚਦਾ ਹੈ ਕਿ ਮੈਂ ਆਪਣੇ ਪਿਤਾ ਅੱਗੇ ਬੇਨਤੀ ਨਹੀਂ ਕਰ ਸਕਦਾ ਤੇ ਉਹ ਹੁਣੇ ਮੇਰੇ ਲਈ ਸਵਰਗਦੂਤਾਂ ਦੇ 12 ਤੋਂ ਵੀ ਵੱਧ ਲਸ਼ਕਰ ਹਾਜ਼ਰ ਨਾ ਕਰੇਗਾ? ਫਿਰ ਉਹ ਲਿਖਤਾਂ ਕਿ ਇਸ ਤਰ੍ਹਾਂ ਹੋਣਾ ਹੀ ਜ਼ਰੂਰੀ ਹੈ, ਕਿਵੇਂ ਪੂਰੀਆਂ ਹੋਣਗੀਆਂ? ਇਸ ਗੱਲ ਨੂੰ ਤੁਸੀਂ ਧਿਆਨ ਦਿਓ। ਕਹਿੰਦਾ ਫਿਰ ਉਹ ਲਿਖਤਾਂ ਕਿ ਇਸ ਤਰ੍ਹਾਂ ਹੋਣਾ ਜ਼ਰੂਰੀ ਹੈ, ਕਿਵੇਂ ਪੂਰੀਆਂ ਹੋਣਗੀਆਂ? ਸੀ ਯਿਸੂ ਦੇ ਆਉਣ ਬਾਰੇ ਤੇ ਮਰਨ ਬਾਰੇ ਉਹਦੇ ਆਉਣ ਤੋਂ ਕਿਤੇ ਪਹਿਲਾਂ ਲਿਖਿਆ ਗਿਆ ਸੀ ਕਿ ਉਹ ਆਇਆ ਹੀ ਸੀ ਇਸ ਕਾਰਨ ਲਈ। ਯਿਸੂ ਆਇਆ ਹੀ ਇਸ ਧਰਤੀ ਉੱਤੇ ਇਸ ਕਾਰਨ ਲਈ ਸੀ ਕਿ ਮਰਨ ਲਈ। ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਸਮਝੀਏ ਕਿ ਯਿਸੂ ਦਾ ਮੁੱਖ ਕਾਰਨ ਇਸ ਧਰਤੀ ਉੱਤੇ ਆਉਣ ਦਾ, ਜਿਸ ਕਾਰਨ ਉਹਦੇ ਪਿਤਾ ਨੇ ਉਹਨੂੰ ਇਸ ਧਰਤੀ ਉੱਤੇ ਭੇਜਿਆ, ਉਹ ਉਹਨੂੰ ਭੇਜਿਆ ਮਰਵਾਉਣ ਲਈ, ਕਿਉਂਕਿ ਉਸ ਕੁਰਬਾਨੀ ਦੇ ਰਾਹੀਂ ਪੂਰੇ ਮਨੁੱਖ ਜਾਤ ਨੂੰ ਮੁਕਤੀ ਮਿਲ ਸਕੇ ਜਿਹੜੇ ਉਸ ਕੁਰਬਾਨੀ ਵਿੱਚ ਯਕੀਨ ਰੱਖਦੇ ਆ। ਸੋ ਇਹ ਗੱਲ ਸਾਨੂੰ ਹੋਰ ਸਪਸ਼ਟ ਕੀਤੀ ਜਾਂਦੀ ਹੈ, ਉਹ ਆਇਆ ਸਾਡੇ ਪਾਪਾਂ ਦਾ ਨਿਸਤਾਰਾ ਭਰਨ ਲਈ। ਪਰ ਅਸੀਂ ਕਹਿ ਸਕਦੇ ਹਾਂ ਵੀ ਰੱਬ ਨੂੰ ਇਹ ਕਿੱਦਾਂ ਸੈਂਸ ਬਣਦੀ ਕਿ ਇੱਕ ਵਿਅਕਤੀ ਨੂੰ ਮਾਰ ਕੇ ਮਨੁੱਖ ਜਾਤ ਨੂੰ ਛੁਟਕਾਰਾ ਮਿਲਦਾ? ਕਿਹੜੀ ਚੀਜ਼ ਤੋਂ ਛੁਟਕਾਰਾ ਮਿਲਦਾ? ਪਾਪ ਤੋਂ। ਮਨੁੱਖ ਜਾਤ ਨੂੰ ਪਾਪ ਤੋਂ ਛੁਟਕਾਰਾ ਮਿਲਦਾ। ਜਿਹੜਾ ਉਹ ਪਾਪ ਸਾਡੇ ਅੰਦਰ ਆ, ਜਿਸ ਪਾਪ ਕਰਕੇ ਅਸੀਂ ਮਰਦੇ ਹਾਂ, ਉਸ ਪਾਪ ਤੋਂ ਛੁਟਕਾਰਾ ਮਿਲਦਾ ਤਾਂ ਕਿ ਫਿਰ ਅਸੀਂ ਜੀ ਸਕੀਏ। ਸੋ ਇਸ ਗੱਲ ਨੂੰ ਥੋੜ੍ਹਾ ਜਿਹਾ ਸਪਸ਼ਟ ਕਰਨ ਲਈ ਮੈਂ ਤੁਹਾਨੂੰ ਇੱਕ ਬਹੁਤ ਈਸਾਈ ਧਰਮ ਦੇ ਵਿੱਚ ਬਹੁਤ ਮਸ਼ਹੂਰ ਇੱਕ ਆਇਤ ਸਾਂਝੀ ਕਰਨੀ ਚਾਹੁੰਦਾ ਹਾਂ। ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ ਤਾਂ ਕਿ ਹਰੇਕ ਜੋ ਉਸ ਉੱਤੇ ਵਿਸ਼ਵਾਸ ਕਰੇ ਨਾਸ ਨਾ ਹੋਵੇ, ਸਗੋਂ ਸਦੀਪਕ ਜੀਵਨ ਪ੍ਰਾਪਤ ਕਰੇ। ਸੋ ਤੁਸੀਂ ਇੱਥੇ ਜੇ ਦੇਖਦੇ ਹਾਂ, ਇੱਥੇ ਲਿਖਿਆ, ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ। ਕਹਿਣ ਦਾ ਮਤਲਬ ਸੀ, ਹੁਣ ਮੈਂ ਨਹੀਂ ਜਾਣਦਾ ਕਿ ਇਹ ਕਿੱਦਾਂ ਐਨ ਹੋ ਸਕਦੀ ਕਿ ਰੱਬ ਹੋਰ ਕੋਈ ਚੀਜ਼ ਨਾ ਸੀ ਵਰਤ ਸਕਦਾ, ਉਹਨੂੰ ਪਤਾ ਆ, ਪਰ ਉਹਦਾ ਬਚਨ ਸਾਨੂੰ ਦੱਸਦਾ ਆ ਕਿ ਪਰਮੇਸ਼ਰ ਲਈ ਕੋਈ ਹੋਰ ਰਾਹ ਨਹੀਂ ਸੀ ਸਾਨੂੰ ਪਾਪ ਤੇ ਮੌਤ ਤੋਂ ਛੁਟਕਾਰਾ ਦਿਵਾਉਣ ਦਾ ਸਿਵਾਏ ਇਸ ਰਾਹ ਤੋਂ, ਸਿਵਾਏ ਉਸ ਨੂੰ ਆਪਣੇ ਪੁੱਤਰ ਨੂੰ ਭੇਜਣਾ ਪਿਆ ਤੇ ਉਹਨੂੰ ਮਰਵਾਉਣਾ ਪਿਆ। ਇੱਥੇ ਲਿਖਿਆ, ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ ਤਾਂ ਕਿ ਹਰੇਕ ਜੋ ਉਸ ਉੱਤੇ ਵਿਸ਼ਵਾਸ ਕਰੇ ਨਾਸ ਨਾ ਹੋਵੇ, ਸਗੋਂ ਸਦੀਪਕ ਜੀਵਨ ਪ੍ਰਾਪਤ ਕਰੇ। ਇਸ ਆਇਤ ਵਿੱਚੋਂ ਇੱਕ ਬਹੁਤ ਹੋਰ ਦਿਲਚਸਪ ਚੀਜ਼ ਦੱਸਦੀ ਹੈ ਕਿ ਸਾਨੂੰ ਕੀ ਕਰਨ ਦੀ ਲੋੜ ਹੈ ਜੇ ਅਸੀਂ ਇਸ ਪ੍ਰਬੰਧ ਤੋਂ ਫਾਇਦਾ ਲੈਣਾ ਹੈ, ਮਤਲਬ ਜੇ ਅਸੀਂ ਸਦਾ ਦੀ ਜ਼ਿੰਦਗੀ ਪਾਉਣੀ ਹੈ, ਮਤਲਬ ਜੇ ਅਸੀਂ ਰੱਬ ਨਾਲ ਮੁੜ ਕੇ ਜੁੜਨਾ ਹੈ। ਇੱਥੇ ਲਿਖਿਆ ਵਿਸ਼ਵਾਸ ਕਰਨਾ। ਸੀ ਕਿੰਨੀ ਇੱਕ ਪਾਸੇ ਤਾਂ ਇਹਨੂੰ ਮੂਰਖਤਾ ਇਸ ਕਰਕੇ ਵੀ ਲੋਕੀ ਸੋਚਦੇ ਵੀ ਇਹ ਕਿੰਨੀ ਸੌਖੀ ਚੀਜ਼ ਆ ਬਈ, ਮਤਲਬ ਸਿਰਫ ਇਸ ਚੀਜ਼ ਵਿੱਚ ਯਕੀਨ ਕਰਕੇ ਬਸ ਬਣ ਗਈ ਗੱਲ। ਯਾ ਬੇਸਿਕਲੀ ਹਾਂ, ਬੰਦਾ ਬਦਲਦਾ ਵੀ ਹੈ ਜਦੋਂ ਇਸ ਗੱਲ ਵਿੱਚ ਉਹ ਯਕੀਨ ਹੁੰਦਾ, ਪਰ ਇਹੀ ਮੰਗ ਹੈ ਕਿ ਅਸੀਂ ਨਿਹਚਾ ਕਰੀਏ ਕਿ ਹਾਂ, ਰੱਬ ਨੇ ਆਪਣੇ ਇੱਕੋ ਇੱਕ ਪੁੱਤਰ ਨੂੰ ਇਸ ਧਰਤੀ ਉੱਤੇ ਭੇਜਿਆ, ਉਹਨੂੰ ਮਰਵਾਇਆ, ਉਹ 3 ਦਿਨਾਂ ਲਈ ਧਰਤੀ ਵਿੱਚ ਮਰਿਆ ਰਿਹਾ ਤੇ ਫਿਰ ਤੀਜੇ ਦਿਨ ਉਹ ਉੱਠਿਆ ਤੇ ਮੁੜ ਕੇ ਆਪਣੇ ਚੇਲਿਆਂ ਨੂੰ ਉਹਨੇ ਦਰਸ਼ਨ ਦਿਖਾਏ ਤੇ ਹੁਣ ਉਹ ਸਵਰਗ ਵਿੱਚ ਰਾਜ ਕਰ ਰਿਹਾ ਆ। ਉਸ ਕੁਰਬਾਨੀ ਦੇ ਕਰਕੇ ਸਾਨੂੰ, ਬੇਸ਼ੱਕ ਅਸੀਂ ਇਸ ਸਰੀਰ ਨੂੰ ਛੱਡ ਵੀ ਦਈਏ, ਸਾਨੂੰ ਸਦੀਪਕ ਜੀਵਨ ਭਵਿੱਖ ਵਿੱਚ ਮਿਲੂਗਾ, ਰੱਬ ਵੱਲੋਂ ਮਿਲੂਗਾ। ਇਹ ਸੀ ਪ੍ਰਬੰਧ। ਸੋ ਇਸ ਕਰਕੇ ਵੀ ਅਸੀਂ ਕਹਿ ਸਕਦੇ ਹਾਂ ਕਿ ਕਈਆਂ ਨੂੰ ਇਹ ਮੂਰਖਤਾ ਲੱਗਦੀ ਕਰਕੇ ਅਸੀਂ ਸਮਝਾ ਨਹੀਂ ਸਕਦੇ ਵੀ ਕਿੱਦਾਂ ਉਹਦੀ ਮੌਤ ਸਾਡਾ ਪਾਪਾਂ ਦਾ ਨਿਸਤਾਰਾ ਭਰਦੀ ਹੈ। ਅਸੀਂ ਹੁਣ ਇਸ ਵੀਡੀਓ ਨੂੰ ਇੱਕ ਪ੍ਰਾਰਥਨਾ ਕਰਕੇ ਬੰਦ ਕਰਾਂਗੇ। ਅਸੀਂ ਪ੍ਰਾਰਥਨਾ ਬਸ ਇਹੀ ਕਰਨੀ ਹੈ ਕਿ ਜੇ ਕਿਸੇ ਨੂੰ ਇਹ ਸੈਂਸ ਨਹੀਂ ਬਣਦੀ ਇਸ ਚੀਜ਼ ਦੀ ਕਿ ਉਹਨਾਂ ਨੂੰ ਪਰਮੇਸ਼ਰ ਆਪਣੀ ਪਵਿੱਤਰ ਸ਼ਕਤੀ ਦੇ ਰਾਹੀਂ ਉਹਨਾਂ ਦੇ ਮਨ ਖੋਲ੍ਹ ਸਕਣ, ਤਾਂ ਕਿ ਉਹਨਾਂ ਨੂੰ ਇਸ ਗੱਲ ਦਾ ਸਮਝ ਆਵੇ ਤੇ ਮੇਰਾ ਵੀ ਮਨ ਖੋਲ੍ਹ ਸਕੇ ਹੋਰ ਕਰਕੇ। ਕਈ ਵਾਰੀ ਮੈਨੂੰ ਵੀ ਨਹੀਂ ਸਮਝ ਲੱਗਦੀ ਵੀ ਐਨ ਕਿੱਦਾਂ ਇਹ ਚੀਜ਼ ਹੋਈ ਆ, ਕਿੱਦਾਂ ਇੱਕ ਬੰਦੇ ਦੀ ਮੌਤ ਦੇ ਰਾਹੀਂ ਕਿਸੇ ਹੋਰ ਦਾ ਪਾਪ ਢਕੇ, ਕੀ ਪਰਮੇਸ਼ਰ ਕੋਈ ਹੋਰ ਪ੍ਰਬੰਧ ਨਹੀਂ ਸੀ ਵਰਤ ਸਕਦਾ? ਇਹਨਾਂ ਚੀਜ਼ਾਂ ਨੂੰ ਮੈਂ ਵੀ ਨਹੀਂ ਜਾਣਦਾ, ਪਰ ਅਸੀਂ ਪ੍ਰਾਰਥਨਾ ਕਰਦੇ ਹਾਂ ਤੁਹਾਡੇ ਲਈ ਜੇ ਤੁਹਾਡਾ ਮਨ ਕਰਦਾ ਇਹਨਾਂ ਚੀਜ਼ਾਂ ਨੂੰ ਹੋਰ ਸਮਝਣ ਲਈ। ਸਾਡੇ ਸਵਰਗੀ ਪਿਤਾ, ਅਸੀਂ ਤੁਹਾਡੇ ਪੁੱਤਰ ਯੀਸੂ ਦੇ ਡੋਲ੍ਹੇ ਹੋਏ ਲਹੂ ਸਦਕਾ ਤੁਹਾਡੇ ਅੱਗੇ ਆਉਂਦੇ ਹਾਂ। ਤੇ ਪਿਤਾ ਜੀ, ਮੈਂ ਚਾਹੁੰਦਾ ਹਾਂ ਕਿ ਜੇ ਕੋਈ ਵੀ ਇਸ ਵੀਡੀਓ ਨੂੰ ਅੱਜ ਦੇਖ ਰਿਹਾ ਆ ਜਾਂ ਉਹਨਾਂ ਦੇ ਮਨਾਂ ਵਿੱਚ ਕੋਈ ਸਵਾਲ ਆ, ਉਹ ਜਾਣਨਾ ਚਾਹੁੰਦੇ ਕਿ ਕੀ ਤੁਸੀਂ ਸੱਚੀ ਇਹ ਪ੍ਰਬੰਧ ਮਨੁੱਖ ਜਾਤ ਲਈ ਕੀਤਾ, ਕੀ ਸੱਚੀ ਇਹੀ ਹੀ ਮੁਕਤੀ ਦਾ ਰਾਹ ਆ? ਪਿਤਾ ਜੀ, ਮੇਰੀ ਇਹ ਦੁਆ ਆ ਕਿ ਤੁਸੀਂ ਉਹਨਾਂ ਦੀ ਇਹ ਸੋਚ, ਉਹਨਾਂ ਦੀ ਇਹ ਭਾਲ ਦਾ ਇਨਾਮ ਦੇਣਾ, ਉਹਨਾਂ ਨੂੰ ਜੋ ਉਹਨਾਂ ਨੂੰ ਚਾਹੀਦਾ ਆ, ਜੋ ਜੋ ਲੋੜ ਆ, ਤੁਸੀਂ ਉਹ ਯਕੀਨ ਉਹਨਾਂ ਨੂੰ ਦਵਾ ਸਕੋ। ਤੇ ਦੂਜੇ ਪਾਸੇ ਮੈਨੂੰ ਵੀ ਪਤਾ, ਮੈਨੂੰ ਵੀ ਪਵਿੱਤਰ ਸ਼ਕਤੀ ਤੁਸੀਂ ਆਪਣੀ ਦਿਓ ਤਾਂ ਕਿ ਮੈਂ ਵੀ ਸਮਝਦਾ ਰਵਾਂ ਕਿ ਤੁਹਾਡਾ ਮਕਸਦ ਕੀ ਹੈ, ਕਿ ਅਸੀਂ ਤੁਹਾਡੇ ਪ੍ਰਬੰਧਾਂ ਵਿੱਚ ਮਸਤ ਰਹੀਏ। ਇਹ ਸਾਰੀਆਂ ਗੱਲਾਂ, ਪਾਪਾਂ ਦੀ ਮਾਫੀ, ਅਸੀਂ ਤੁਹਾਡੇ ਇੱਕੋ ਇੱਕ ਪੁੱਤਰ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਪੁੱਛਦੇ ਹਾਂ। ਪਲੀਜ਼ ਮਨਜ਼ੂਰ ਕਰਨਾ, ਆਮੀਨ। ਮੇਰੀ ਇਹ ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਫਾਇਦਾ ਹੋਇਆ। ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੇ ਤੁਹਾਨੂੰ ਲੋੜ ਆ ਪਰਮੇਸ਼ਰ ਦੇ ਨੇੜੇ ਹੋਣ ਲਈ ਜਾਂ ਜਿਹੜੇ ਵੀ ਸਵਾਲ ਤੁਹਾਡੇ ਹੈ ਉਸ ਪ੍ਰਤੀ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ ਤੇ ਅਸੀਂ ਤੁਹਾਡੇ ਨਾਲ ਪਰਮੇਸ਼ਰ ਦੇ ਅੱਗੇ ਬੇਨਤੀ ਕਰ ਸਕਦੇ ਹਾਂ ਪ੍ਰਾਰਥਨਾ ਦੇ ਰਾਹੀਂ। ਥੱਲੇ ਦਿੱਤੇ ਹੋਏ ਡਿਸਕ੍ਰਿਪਸ਼ਨ ਵਿੱਚ ਈਮੇਲ ਦੇਖੋਗੇ ਤੇ ਉਸ ਈਮੇਲ ਨੂੰ ਤੁਸੀਂ ਰਿਕੁਐਸਟ ਭੇਜ ਸਕਦੇ ਆ ਤੇ ਅਸੀਂ ਜ਼ਰੂਰ ਤੁਹਾਨੂੰ ਕੰਟੈਕਟ ਕਰਾਂਗੇ। ਬੇਸ਼ੱਕ ਤੁਸੀਂ ਜਿੱਥੇ ਵੀ ਮਰਜ਼ੀ ਰਹਿੰਦੇ ਹੋਵੋਗੇ, ਅਸੀਂ WhatsApp ਦੇ ਰਾਹੀਂ, ਵੀਡੀਓ ਕਾਲ ਦੇ ਰਾਹੀਂ ਜਾਂ ਫੋਨ ਦੇ ਰਾਹੀਂ, ਜੋ ਵੀ ਤੁਹਾਨੂੰ ਪਸੰਦ ਆ, ਅਸੀਂ ਉਸ ਜ਼ਰੀਏ ਦੇ ਰਾਹੀਂ ਤੁਹਾਨੂੰ ਕੰਟੈਕਟ ਕਰਾਂਗੇ ਤੇ ਜੋ ਤੁਹਾਡੀ ਲੋੜ ਆ ਅਸੀਂ ਪਰਮੇਸ਼ਰ ਦੇ ਅੱਗੇ ਰੱਖ ਸਕਦੇ ਹਾਂ ਤਾਂ ਕਿ ਤੁਹਾਨੂੰ ਵੀ ਦੱਸ ਸਕੇ ਕਿ ਇਹ ਜਿਹੜਾ ਪਰਮੇਸ਼ਰ ਆ, ਸਾਡਾ ਪਿਤਾ, ਜਿਹਨੇ ਆਪਣੇ ਪੁੱਤਰ ਦੀ ਕੁਰਬਾਨੀ ਦਿੱਤੀ ਆ ਤੁਹਾਡੀ ਮੁਕਤੀ ਲਈ, ਅਸੀਂ ਅੱਗੇ ਉਦੋਂ ਪੁੱਛ ਸਕਦੇ ਹਾਂ ਤੁਹਾਡੀ ਖਾਤਰ, ਤੁਹਾਡੇ ਨਾਲ, ਕਿ ਕੀ ਇਹ ਰਾਹ ਸੱਚ ਆ ਜਾਂ ਨਹੀਂ, ਤੇ ਉਹ ਤੁਹਾਨੂੰ ਇਸ ਚੀਜ਼ ਦਾ ਯਕੀਨ ਵੀ ਦੇ ਸਕੇ। ਜੇ ਤੁਹਾਡੇ ਕੋਲ ਖੁਦ ਈਮੇਲ ਨਹੀਂ ਹੈ, ਤੁਸੀਂ ਹੋਰ ਕਿਸੇ ਨੂੰ ਪੁੱਛ ਸਕਦੇ ਆ, ਮੇਬੀ ਤੁਹਾਡੀ ਫੈਮਿਲੀ ਵਿੱਚ ਜਿਹੜਾ ਕੰਪਿਊਟਰ ਵਰਤ ਸਕਦਾ ਹੈ, ਜੇ ਤੁਸੀਂ ਖੁਦ ਨਹੀਂ ਵਰਤ ਸਕਦੇ, ਤੇ ਉਹ ਤੁਹਾਡੀ ਖਾਤਰ ਉਹ ਈਮੇਲ ਭੇਜ ਸਕਦੇ ਆ ਤੇ ਸਾਡੇ ਨਾਲ ਗੱਲਬਾਤ ਹੋ ਸਕਦੀ ਹੈ। ਦੂਜੇ ਪਾਸੇ ਜੇ ਤੁਹਾਨੂੰ ਬਾਈਬਲ ਦੀ ਲੋੜ ਹੈ ਤੇ ਤੁਸੀਂ ਖੁਦ ਬਾਈਬਲ ਪੜ੍ਹਨੀ ਚਾਹੁੰਦੇ ਆ, ਤੁਸੀਂ ਸਾਨੂੰ ਉਹਦੇ ਲਈ ਵੀ ਕੰਟੈਕਟ ਕਰਿਓ ਤੇ ਅਸੀਂ ਕਿਸੇ ਨਾ ਕਿਸੇ ਜ਼ਰੀਏ ਦੇ ਰਾਹੀਂ ਜ਼ਰੂਰ ਤੁਹਾਡੇ ਤੱਕ ਬਾਈਬਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅਖੀਰਲੀ ਚੀਜ਼, ਜੇ ਤੁਹਾਡੇ ਮਨ ਵਿੱਚ ਕੋਈ ਹੋਰ ਸਵਾਲ ਆ ਈਸਾਈ ਧਰਮ ਬਾਰੇ, ਬਾਈਬਲ ਬਾਰੇ, ਪਰਮੇਸ਼ਰ ਬਾਰੇ ਤੁਹਾਡਾ ਕੋਈ ਸਵਾਲ ਆ, ਤੁਸੀਂ ਸਾਨੂੰ ਈਮੇਲ ਭੇਜ ਸਕਦੇ ਆ ਤੇ ਸ਼ਾਇਦ ਅਗਲੀ ਵੀਡੀਓ ਵਿੱਚ ਅਸੀਂ ਉਸ ਸਵਾਲ ਦਾ ਜਵਾਬ ਤੁਹਾਨੂੰ ਦੇ ਸਕਾਂਗੇ, ਜਾਂ ਤੁਸੀਂ ਸਾਨੂੰ ਈਮੇਲ ਦੇ ਰਾਹੀਂ ਡਾਇਰੈਕਟਲੀ ਕੰਟੈਕਟ ਕਰ ਸਕਦੇ ਆ ਤੇ ਨਿੱਜੀ ਤੌਰ ਤੇ ਵੀ ਤੁਹਾਡੇ ਨਾਲ ਗੱਲ ਕੀਤੀ ਜਾ ਸਕਦੀ ਹੈ। ਤੇ ਅਸੀਂ ਤੁਹਾਨੂੰ ਅਗਲੀ ਵੀਡੀਓ ਤੇ ਮਿਲਾਂਗੇ।